ਗੁਰੂ ਪਿਆਰਿਓ, ਜਿੰਨੇ ਵੀ ਸਤਿਕਾਰਯੋਗ ਵੀਰ ਇਹ ਵੀਡੀਓ ਦੇਖ ਰਹੇ ਆ, ਸੋ ਬੇਨਤੀ ਹੈ ਕਿ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਜ਼ਿਲ੍ਹਾ ਬੀਕਾਨੇਰ, ਤਹਿਸੀਲ ਖਾਜੁਵਾਲਾ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਗੁਰਮਤਿ ਵਿਦਿਆਲਿਆ ਗੜ੍ਹ, ਜੋ ਕਿ ਆਪ ਜੀ ਦੇ ਸਾਰੇ ਹੀ ਜੋ ਕਿ ਰਾਜਸਥਾਨ ਦੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਗੁਰੂ ਪਿਆਰਿਓ, ਕਿ ਗੁਰੂ ਸਾਹਿਬ ਜੀ ਨੇ ਤਰਸ ਕੀਤਾ ਹੈ, ਜਿਹਦੇ ਵਿੱਚ 6 ਅਪ੍ਰੈਲ ਦੇ ਆਪਣੇ ਅੰਮ੍ਰਿਤ ਸੰਚਾਰ ਰੱਖੇ ਗਏ ਨੇ, ਜਿਹਦੇ ਵਿੱਚ ਰਾਗੀ, ਢਾਡੀ, ਕੀਰਤਨੀਏ ਜਥੇ ਵੀ ਪਹੁੰਚਣਗੇ। ਤੇ ਸੋ ਬੇਨਤੀ ਹੈ ਰਾਜ ਹੁੰਮ ਹੁਮਾ ਕਰਕੇ ਜਿਹੜੇ ਜਿਹੜੇ ਗੁਰੂ ਤੇ ਵੀ ਇਹ ਸਾਡੀ ਵਿਚਾਰ ਜਾ ਰਹੀ ਹੈ, ਹੱਥ ਜੋੜ ਕਰਕੇ ਬੇਨਤੀ ਹੈ, ਜਿਹਦੇ ਵਿੱਚ ਗੁਰਮਤਿ ਵਿਦਿਆਲਿਆ ਤਿਆਰ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਬੱਚਿਆਂ ਨੂੰ ਗੁਰਬਾਣੀ, ਗੱਤਕਾ, ਹਾਰਮੋਨੀਅਮ, ਤਬਲਾ ਸਿਖਲਾਈ ਦਿੱਤੀ ਜਾਊਗੀ, ਜਿਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਅੰਮ੍ਰਿਤ ਸੰਚਾਰ ਵੀ ਰੱਖੇ ਜਾ ਰਹੇ ਨੇ। ਸੋ ਬੇਨਤੀ ਹੈ ਵੀ ਜਿੱਥੋਂ ਜਿੱਥੋਂ ਤੱਕ ਸਤਿਕਾਰਯੋਗ ਵੀਰਾਂ ਕੋਲ ਇਹ ਵੀਡੀਓ ਜਾ ਰਹੀ ਹੈ, 6 ਅਪ੍ਰੈਲ ਨੂੰ ਸਾਰੇ ਹੀ ਵੀਰਾਂ ਨੇ ਹੁੰਮ ਹੁਮਾ ਕਰਕੇ ਜੋ ਕਿ ਜ਼ਿਲ੍ਹਾ ਬੀਕਾਨੇਰ, ਤਹਿਸੀਲ ਖਾਜੁਵਾਲਾ, ਇੱਕ ਪਾਵਲੀ ਵਿਖੇ ਸਾਰੇ ਹੀ ਗੁਰਮੁਖ ਵੀਰਾਂ ਨੇ ਇਹ ਪਹੁੰਚਣਾ ਹੈ।
ਦਿਨ ਐਤਵਾਰ, ਦਿਨ ਐਤਵਾਰ।
ਹਾਂ ਜੀ, ਦਿਨ ਐਤਵਾਰ ਬਣਦਾ ਹੈ 6 ਅਪ੍ਰੈਲ ਦਾ। ਤੇ ਸਾਰੇ ਹੀ ਗੁਰਮੁਖਾਂ ਦੇ ਚਰਨਾਂ ਵਿੱਚ ਬੇਨਤੀ ਹੈ, ਲਾਗੇ ਸਾਗੇ ਜਿੱਥੋਂ ਵੀ ਗੰਗਾਨਗਰ ਤੱਕ ਦੀ ਇਹ ਸੰਗਤ ਤੱਕ ਬੇਨਤੀ ਹੈ, ਤੇ ਬਾਕੀ ਜਿੱਥੋਂ ਜਿੱਥੋਂ ਤੱਕ ਵੀ ਇਹ ਸਾਡੇ ਵੀਡੀਓ ਜਾ ਰਹੇ ਹੈ ਸਤਿਕਾਰਯੋਗ, ਚਾਹੇ ਪੰਜਾਬ ਤੋਂ ਵੀ ਸਿੰਘ ਨੇ, ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਸਾਰੇ ਹੀ ਗੁਰਮੁਖਾਂ ਨੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਗੁਰਮਤਿ ਵਿਦਿਆਲਿਆ ਦੇ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਲਵਾਉਣੀ ਹੈ। ਤੇ ਜਿਹਦੇ ਵਿੱਚ ਕਿਸੇ ਵੀ ਵੀਰ ਨੇ ਕੋਈ ਖੰਡੇ ਬਾਟੇ ਦੀ ਪੋਲ ਛਕਣੀ ਹੈ, ਉਹ ਵੀ ਸੰਪਰਕ ਕਰੇ। ਚੜ੍ਹਦੀ ਕਲਾ ਵਿੱਚ ਗੁਰੂ ਦੇ ਪਿਆਰੇ ਪਹੁੰਚਣਗੇ, ਜੋ ਕਿ ਬਾਣੀ ਅਤੇ ਬਾਣੇ ਦੇ ਨਾਲ ਜੁੜੇ ਹੋਏ ਚੜ੍ਹਦੀ ਕਲਾ ਵਾਲੇ ਜੀਵਨ ਵਾਲੇ ਗੁਰਸਿੱਖ ਅੰਮ੍ਰਿਤਧਾਰੀ ਸਿੰਘ। ਸੋ ਬੇਨਤੀ ਹੈ ਵੀ ਸਾਰੇ ਹੀ ਗੁਰਮੁਖਾਂ ਨੇ ਪਹੁੰਚ ਕਰਕੇ ਲਾਹਾ ਪ੍ਰਾਪਤ ਕਰਨਾ ਹੈ। ਅਸੀਂ ਸਾਕੀ ਜਿੰਨੇ ਵੀ ਸਾਡੇ ਵਿਦਿਆਰਥੀ ਨੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਗੁਰਮਤਿ ਵਿਦਿਆਲਿਆ ਦੇ, ਸਾਰਿਆਂ ਦੀ ਹੀ ਬੇਨਤੀ ਹੈ ਸਾਰੇ ਗੁਰਮੁਖਾਂ ਦੇ ਚਰਨਾਂ ਵਿੱਚ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।